ਅਸੀਂ ਅਕਸਰ ਹੀ ਆਪਣੇ ਦਿਮਾਗ ਦੀ ਤਾਕਤ ਉੱਤੇ ਬੜਾ ਮਾਣ ਕਰਨ ਲੱਗ ਜਾਂਦੇ ਹਾਂ। ਕੀ ਤੁਹਾਡੇ ਨਾਲ ਵੀ ਕਦੇ ਇੱਦਾਂ ਹੋਇਆ ਕਿ ਤੁਹਾਨੂੰ ਇੱਦਾਂ ਲੱਗਦਾ ਹੋਵੇ ਜਿਵੇਂ ਸ਼ਾਇਦ ਸਾਡੀ ਹੀ ਸਿਆਣਪ ਨਾਲ ਸਾਰੇ ਮਸਲੇ ਹੱਲ ਹੋ ਜਾਣੇ ਨੇ, ਜਾਂ ਅਸੀਂ ਤਾਂ ਇਹ ਕੰਮ ਬੜੀ ਹੀ ਆਸਾਨੀ ਨਾਲ ਕਰ ਲੈਣਾ? ਤੇ ਅਸਲ ਵਿੱਚ ਹੁੰਦਾ ਇੱਦਾਂ ਕਿ ਅਸੀਂ ਇੰਨੀਆਂ ਟੱਕਰਾਂ ਮਾਰਨ ਲੱਗ ਜਾਂਦੇ ਹਾਂ ਕਿ ਥੱਕ ਹਾਰ ਕੇ ਮੂੰਹੋਂ ਆਪੇ ਨਿਕਲਦਾ ਕਿ ਰੱਬਾ ਤੂੰ ਹੀ ਰਾਹ ਵਿਖਾ ਹੁਣ, ਮੈਂ ਤਾਂ ਹਾਰ ਗਿਆ, ਮੈਂ ਤਾਂ ਆਪਣੀ ਪੂਰੀ ਵਾਹ ਲਾ ਦਿੱਤੀ, ਪਰ ਪੱਲੇ ਫੇਰ ਵੀ ਕੁਝ ਨਹੀਂ ਪਿਆ। ਇੱਥੇ ਤੱਕ ਮਨ ਦੀ ਅਵਸਥਾ ਹੰਕਾਰ ਵਾਲੀ ਸੀ, ਜੋ ਹੁਣ ਅਸਲ ਵਿੱਚ ਸਾਨੂੰ ਨਿਮਰਤਾ, ਸਮਰਪਣ ਤੇ ਨਿਵਾਣ ਵੱਲ ਲੈ ਜਾਂਦੀ ਹੈ। ਗੁਰਬਾਣੀ ਦੇ ਪਾਵਨ ਸ਼ਬਦ ਤਾਂ ਸਾਨੂੰ ਪਹਿਲਾਂ ਹੀ ਸਮਝਾ ਰਹੇ ਨੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਫੇਰ ਦੁਹਰਾਉਂਦੇ ਹਾਂ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਮਤਲਬ ਕਿ ਅਸੀਂ ਬਹੁਤ ਦੂਰੋਂ ਚੱਲ ਕੇ, ਭਟਕ ਕੇ, ਬਹੁਤ ਕੋਸ਼ਿਸ਼ਾਂ ਤੇ ਜੱਦੋ ਜਹਿਦ ਕਰਕੇ ਆਏ ਹਾਂ, ਪਰ ਸਾਡੀ ਸਿਆਣਪ, ਸਾਡਾ ਜ਼ੋਰ ਤੇ ਸਾਡੀ ਮੱਤ ਦਾ ਕੋਈ ਫਾਇਦਾ ਨਹੀਂ ਹੋਇਆ। ਤੇ ਹੇ ਪਰਮਾਤਮਾ, ਹੁਣ ਅਸੀਂ ਤੇਰੀ ਸ਼ਰਨ ਵਿੱਚ ਆ ਗਏ ਹਾਂ। ਇਹ ਜ਼ਿੰਦਗੀ ਦੀਆਂ ਮੁਸੀਬਤਾਂ ਤੋਂ ਹੁਣ ਸਾਨੂੰ ਬਚਾ ਲਓ। ਅਸੀਂ ਆਪਣੇ ਮਨ ਵਿੱਚ ਹੁਣ ਬਸ ਇਹੀ ਉਮੀਦ ਰੱਖੀ ਹੈ ਕਿ ਤੁਸੀਂ ਸਾਡੇ ਸਾਰੇ ਦੁੱਖ ਦੂਰ ਕਰ ਦਿਓ। ਦੁੱਖ ਦੂਰ ਕਰਨ ਦਾ ਇੱਕ ਮਤਲਬ ਇਹ ਵੀ ਹੈ ਕਿ ਜਿਹੜਾ ਮੁਸ਼ਕਲ ਸਮਾਂ ਆ ਗਿਆ, ਜਿਹੜੀ ਬਿਪਤਾ ਸਾਹਮਣੇ ਦਿਖ ਰਹੀ ਹੈ, ਇਸ ਵਿੱਚੋਂ ਲੰਘਣ ਲਈ ਸਾਨੂੰ ਹਿੰਮਤ ਤੇ ਬਲ ਬਖਸ਼ੋ। ਕਿਉਂਕਿ ਡਰ ਤਾਂ ਇਸ ਗੱਲ ਦਾ ਹੈ ਕਿ ਅਸੀਂ ਕਿਤੇ ਬਰਦਾਸ਼ਤ ਕਰਦੇ ਹੋਏ ਹਿੰਮਤ ਨਾ ਹਾਰ ਜਾਈਏ ਜਾਂ ਸਾਡਾ ਭਰੋਸਾ ਕਿਤੇ ਟੁੱਟ ਨਾ ਜਾਵੇ, ਸਾਨੂੰ ਡੋਲਣ ਤੋਂ ਬਚਾ ਲੈਣਾ। ਤੇ ਜਦੋਂ ਅਸੀਂ ਇੱਦਾਂ ਦੀ ਸੋਚ ਰੱਖਦੇ ਹਾਂ ਕਿ ਰੱਬ ਸਭ ਤੇਰੇ ਵੱਸ ਹੈ, ਸਾਡੇ ਵੱਸ ਕੁਝ ਵੀ ਨਹੀਂ, ਤੂੰ ਹੀ ਕਰਤਾ ਪੁਰਖ ਹੈ, ਤਾਂ ਯਕੀਨਨ ਸਾਨੂੰ ਸੱਚੀ ਆਤਮਿਕ ਸ਼ਾਂਤੀ ਤੇ ਸੁੱਖ ਦਾ ਅਹਿਸਾਸ ਹੁੰਦਾ ਹੈ। ਅਸਲ ਵਿੱਚ ਇਹ ਭਗਤੀ ਦੀ ਉਹ ਅਵਸਥਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਉਸ ਇੱਕ ਅੱਗੇ ਸਮਰਪਿਤ ਕਰ ਦਿੰਦੇ ਹਾਂ ਤੇ ਸਹੀ ਰਾਹ ਪਾਉਣ ਲਈ ਮਨਮਤ ਦਾ ਤਿਆਗ ਕਰਕੇ ਗੁਰਮਤਿ ਦਾ ਲੜ ਫੜ ਲੈਂਦੇ ਹਾਂ। ਸੋ ਜਦੋਂ ਵੀ ਕਦੇ ਇੱਦਾਂ ਦਾ ਮਾਹੌਲ ਬਣ ਜਾਵੇ ਜਦੋਂ ਸਾਨੂੰ ਕੋਈ ਰਾਹ ਨਾ ਨਜ਼ਰ ਆਵੇ, ਤਾਂ ਆਪਣੇ ਦੋਵੇਂ ਹੱਥ ਬੰਨ੍ਹ ਵਾਹਿਗੁਰੂ ਜੀ ਅੱਗੇ ਸੱਚੇ ਮਨ ਨਾਲ ਅਰਦਾਸ ਕਰੀਏ ਤੇ ਗੁਰਬਾਣੀ ਦੇ ਇਹਨਾਂ ਸ਼ਬਦਾਂ ਦਾ ਵਾਰ-ਵਾਰ ਉਚਾਰਨ ਕਰੀਏ।
ਹਉ ਆਇਆ ਦੂਰਹੁ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਅਸੀਂ ਤਾਂ ਹਮੇਸ਼ਾ ਇਹੋ ਯਾਦ ਰੱਖਣਾ ਕਿ ਸਾਰੇ ਹੀ ਜੀਵ ਤੇ ਜੰਤੂ ਨੂੰ ਪਰਮਾਤਮਾ ਨੇ ਹੀ ਪੈਦਾ ਕੀਤਾ ਤੇ ਸਭ ਕੁਝ ਉਸ ਦੇ ਹੁਕਮ ਵਿੱਚ ਹੀ ਚੱਲ ਰਿਹਾ ਹੈ। ਦੁੱਖ ਉਦੋਂ ਲੱਗਦਾ ਜਦੋਂ ਅਸੀਂ ਇਸ ਗੱਲ ਨੂੰ ਭੁੱਲ ਜਾਂਦੇ ਹਾਂ, ਮਤਲਬ ਕਿ ਸਾਰੀ ਸ੍ਰਿਸ਼ਟੀ ਅਤੇ ਜੀਵਾਂ ਦੀ ਜ਼ਿੰਦਗੀ ਪ੍ਰਭੂ ਪਰਮੇਸ਼ਵਰ ਦੀ ਮਰਜ਼ੀ ਤੇ ਕਿਰਪਾ ਨਾਲ ਹੀ ਚੱਲ ਰਹੀ ਹੈ। ਗੁਰੂ ਸਾਹਿਬ ਇਦਾਂ ਸਮਝਾਉਂਦੇ ਨੇ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਇੱਕ ਵਾਰ ਫੇਰ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਡੋਰੀ ਨੂੰ ਇਦਾਂ ਕਹਿ ਸਕਦੇ ਹਾਂ ਕਿ ਸਾਰੇ ਦਾ ਸਾਰਾ ਨਿਯੰਤਰਣ ਤੇ ਦਿਸ਼ਾ ਨਿਰਦੇਸ਼ ਉਸ ਇੱਕ ਦੀ ਰਜ਼ਾ ਵਿੱਚ ਹੈ। ਸਾਰੀ ਰਚਨਾ ਤੇ ਜੀਵਾਂ ਦੀ ਜ਼ਿੰਦਗੀ ਪਰਮਾਤਮਾ ਦੀ ਇੱਛਾ ਅਧੀਨ ਹੈ। ਉਹੀ ਸਾਰੇ ਜੀਵਾਂ ਦਾ ਸਿਰਜਣਹਾਰ ਹੈ ਤੇ ਉਹਨਾਂ ਦਾ ਪਾਲਣ ਪੋਸ਼ਣ ਕਰਦਾ। ਜੇਕਰ ਮਨੁੱਖ ਪ੍ਰਭੂ ਨਾਲ ਜੁੜ ਕੇ ਰਹੇ ਤਾਂ ਉਹ ਹਰ ਦੁੱਖ ਜਾਂ ਮੁਸ਼ਕਲ ਸਮੇਂ ਵਿੱਚ ਬੜੇ ਹੀ ਸੌਖੇ ਢੰਗ ਨਾਲ ਪਾਰ ਲੰਘ ਜਾਂਦਾ। ਜਦੋਂ ਕਦੇ ਮਨ ਉਦਾਸ ਹੋਵੇ ਜਾਂ ਕੋਈ ਗੱਲ ਬਣਦੀ ਨਾ ਲੱਗ ਰਹੀ ਹੋਵੇ ਤਾਂ ਇਹੀ ਕਹਿਣਾ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਉਤਸ਼ਾਹਤ ਕਰਨ ਲਈ Tuhi Tuhi channel ਨੂੰ ਸਬਸਕ੍ਰਾਈਬ, ਪਸੰਦ ਤੇ ਸਾਂਝਾ ਕਰਨਾ ਨਾ ਭੁੱਲਿਓ।